ਇਹ ਇੱਕ ਸੱਚੀ ਕਹਾਣੀ ਹੈ। ਜਦ ਥੰਮਣ ਸਿੰਘ 10ਵੀਂ ਦੇ ਪੇਪਰ ਦੇ ਕੇ ਵਿਹਲਾ ਹੋਇਆ ਤਾਂ ਬਾਪੂ ਮੱਕੀ ਕੇਰਨ ਨਾਲ ਪੈਲੀਆਂ 'ਚ ਲੈ ਗਿਆ। ਸਾਰਾ ਦਿਨ ਬਲਦਾਂ ਮਗਰ ਫਿਰ-ਫਿਰ ਕੇ ਕਦੀ ਸੁਹਾਗੇ 'ਤੇ ਚੜ੍ਹ ਰੱਸੇ ਦੀਆਂ ਬਾਹੀਆਂ ਫੜੇ, ਕਦੇ ਨੁੱਕਰਾਂ ਗੋਡੇ ਬੰਨੇ ਸਾਂਗ ਅੱਜ ਵਾਹਵਾ ਜ਼ੋਰ ਹੋ ਗਿਆ। ਨਿੱਕੇ ਡੰਗਰ ਵੱਛਾ ਖੋਲ੍ਹ ਧੁੱਪੇ ਛਾਵੇਂ ਕਰ ਦਿੰਦੇ। ਪਰ ਇਹਨੇ ਕਦੀ ਮੱਝ ਦਾ ਸੰਗਲ ਖੋਲ੍ਹਣਾ ਤਾਂ ਕਈ-ਕਈ ਵਾਰ ਹੱਥ ਧੋਣੇ, ਹੱਥ ਸੁੰਘੀ ਜਾਣੇ। ਕਈ ਵਾਰ ਤਾਂ ਰੋਟੀ ਵੀ ਮੋੜ ਲਿਆਉਣੀ ਸਕੂਲੋਂ, ਹੱਥਾਂ 'ਚੋਂ ਬੋ ਆਉਂਦੀ ਐ, ਮਾਂ ਰੋਟੀ ਨਹੀਂ ਖਾਧੀ। ਮਾਂ ਤਾਂ ਕੰਮੀਂ ਘੱਟ ਲਾਉਂਦੀ ਸੀ ਪੜ੍ਹਾਕੂ ਪੁੱਤ ਨੂੰ। ਨਿੱਕੇ ਟਿੱਚਰਾਂ ਕਰਦੇ, ਮਾਂ ਦਾ ਅਫ਼ਸਰ ਪੁੱਤ ਆਖਦੇ। ਪਰ ਬਾਪੂ ਅੱਜ ਖੁਸ਼ ਸੀ। ਪਤਾ ਨਹੀਂ ਅੱਜ ਕਿਵੇਂ ਇਹ ਅਮੋੜ ਤੁਰ ਪਿਆ ਨਾਲ ਤੇ ਕੰਮ ਵੀ ਦੋਹਰਾ ਸੀ, ਛੇਤੀ ਨਿੱਬੜ ਗਿਆ ਸੀ। ਪੁੱਤ ਹੱਡਾਂ-ਪੈਰਾਂ ਦਾ ਖੁਲਾਸਾ ਸੀ ਤੇ 16 ਸਾਲਾਂ ਦਾ ਵੀ 20ਆਂ ਦਿਆਂ ਨੂੰ ਪਿੱਛੇ ਛੱਡਦਾ ਸੀ। ਘਰ ਦਾ ਲਵੇਰਾ ਤੇ ਪਲੇਠਾ ਪੁੱਤ ਸੀ। ਮਾਂ ਵੀ ਲੋਹੜੇ ਦਾ ਧਿਆਨ ਰੱਖਦੀ ਸੀ। ਹਰ ਸਾਲ ਦੇਸੀ ਘਿਓ ਵੱਖਰਾ ਪੁੱਤ ਦੀ ਖੁਰਾਕ ਲਈ ਹੁੰਦਾ। ਪੁੱਤ ਪੜ੍ਹਾਕੂ ਹੈ। ਕੋਈ-ਕੋਈ ਜੱਟਾਂ ਦਾ ਪੁੱਤ ਪੜ੍ਹਦਾ ਸੀ। ਜਵਾਨ ਹੁੰਦਾ ਵੇਖ ਬਾਪੂ ਦੇ ਮੋਢੇ ਵੀ ਫਰਕਦੇ। ਪਰ ਥੰਮਣ ਤਾਂ ਕੁਝ ਹੋਰ ਸੋਚਦਾ, ਪੜ੍ਹ ਕੇ ਅਫ਼ਸਰ ਬਣਿਆ ਵੇਖਦਾ। ਸ਼ਾਮ ਨੂੰ ਪੈਲੀਆਂ 'ਚੋਂ ਮੁੜੇ ਨੂੰ ਮਾਂ ਨੇ ਹਾਲ ਪੁੱਛਿਆ ਤੇ ਰੋਟੀ ਪਾ ਕੇ ਦਿੱਤੀ। ਨਿੱਕ-ਸੁੱਕ ਦਾ ਸਾਗ ਮਾਂ ਵਾਹਵਾ ਕਰਾਰਾ ਬਣਾਇਆ ਸੀ। ਪਤਾ ਨਾ ਲੱਗਿਆ, ਚੌਂਕੇ ਵਿੱਚ ਬੈਠੇ ਨੇ ਮਾਂ ਦੀ ਰੋਟੀ ਵਾਹਵਾ ਚਿਰ ਲਾ ਕੇ ਖਾਧੀ। ਨਿੱਕੀਆਂ-ਨਿੱਕੀਆਂ ਗੱਲਾਂ ਕੀਤੀਆਂ। ਮਾਂ ਜਾਣਦੀ ਸੀ, ਪੁੱਤ ਨੇ ਭਾਰਾ ਕੰਮ ਕਦੀ ਨਹੀਂ ਕੀਤਾ। ਨਿੱਕੇ ਤਿੰਨੇ ਅਜੇ ਛੋਟੇ ਸਨ, ਪਰ ਕੰਮ ਨੂੰ ਧਾਵੇ ਸਨ। ਭੈਣਾਂ ਦੋਵੇਂ ਸਕੂਲ ਵੀ ਜਾਂਦੀਆਂ ਤੇ ਮਾਂ ਨਾਲ ਘਰੇ ਵੀ ਕੰਮ ਕਰਾਉਂਦੀਆਂ। ਮੰਜੇ 'ਤੇ ਸੁੱਤੇ ਪਏ ਦੇ ਮਾਂ ਨੇ ਹੱਥ ਵੇਖੇ, ਛਾਲਿਆਂ ਨਾਲ ਭਰੇ ਪਏ ਸਨ। ਮਾਂ ਦੇ ਹੱਥਾਂ ਦੀ ਛੋਹ ਤੇ ਕੰਧ ਵੱਲ ਮੂੰਹ ਕਰਕੇ ਅੱਖਾਂ 'ਚੋਂ ਹੰਝੂ ਕੇਰਦੀ ਮਾਂ। ਬੱਸ, ਉਹ ਰਾਤ ਫੈਸਲੇ ਦੀ ਘੜੀ ਸੀ ਕਿ ਹੁਣ ਕੋਈ ਨੌਕਰੀ ਕਰਾਂਗਾ, ਵਾਹੀ ਮੇਰੇ ਵੱਸ ਦਾ ਰੋਗ ਨਹੀਂ। ਪੜ੍ਹਾਈ ਦਾ ਕੀ ਫਾਇਦਾ। ਤੜਕੇ ਹੀ ਝੋਲੇ ਵਿੱਚ ਦੋ ਜੋੜੀ ਕੱਪੜੇ ਤੇ ਕਾਗਜ਼-ਪੱਤਰ ਲੈ ਕੇ ਮੂੰਹ ਹਨੇਰੇ ਹੀ ਬਿਨਾਂ ਦੱਸੇ ਘਰ ਛੱਡਤਾ।
ਇਵੇਂ ਉਹ ਫੌਜੀ ਹੋ ਗਿਆ। ਸਾਲਾਂ ਬੱਧੀ ਮਾਪਿਆਂ ਨੂੰ ਖ਼ਬਰ ਮਿਲੀ, ਉਹ ਖੁਸ਼ੀ ਵਿੱਚ ਖੀਵੇ ਹੋਏ ਫਿਰਦੇ ਸਨ। ਉਹ ਫੌਜ ਦਾ ਛੋਟਾ ਜਿਹਾ ਅਫ਼ਸਰ ਬਣ ਘਰ ਆਇਆ ਸੀ। ਪਰ ਇਸ ਪਿੱਛੇ ਜਿਹੜੇ ਛਾਲੇ ਸਨ, ਉਹ ਵਾਹੀ ਵਾਲੇ ਛਾਲੇ ਤੋਂ ਕਿਤੇ ਵਧੇਰੇ ਤਕਲੀਫ਼ਦੇਹ ਸਨ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ? ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਇਸ ਤਰ੍ਹਾਂ ਦੀਆਂ ਹੋਰ ਨਵੀਆਂ-ਨਵੀਆਂ ਕਹਾਣੀਆਂ ਸੁਣਨ ਲਈ ਪਲੀਜ਼ ਸਾਡੇ ਚੈਨਲ ਨੂੰ Subscribe ਕਰਨਾ ਨਾ ਭੁੱਲਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ ਜੀ।